ਅੱਜ ਸਵੇਰੇ ਕਿ ਨਾ ਇੱਕ ਮਿੱਤਰ ਦਾ ਫੋਨ ਆਇਆ, ਕਹਿੰਦਾ ਗੁਰੀ ਬਾਈ, ਸਰਦੀਆਂ ਦੇ ਵਿੱਚ ਹਰੇਕ ਸਾਲ ਦੀ ਤਰ੍ਹਾਂ ਪੰਜੀਰੀ ਰਲਾ ਲਈ ਮੈਂ ਦੇਸੀ ਘਿਓ ਦੀ, ਬਦਾਮ, ਦਾਖਾਂ, ਖੋਪਾ, ਪਿਸਤਾ, ਕਾਜੂ, ਖਸਖਸ, ਕਮਰਕਸ, ਖੋਪੇ ਦਾ ਬੂਰ ਪਾ ਕੇ, ਅਤੇ ਹੁਣ ਜਦ ਮੈਂ ਖਾਂਦਾ ਨਾ ਤਾਂ ਮੇਰੇ ਪਿੰਡੇ 'ਤੇ ਖੁਰਕ ਹੁੰਦੀ ਹੈ, ਤੌਲੀਆਂ ਆਉਣ ਲੱਗ ਗਈਆਂ, ਗਰਮੈਸ਼ ਕਰ ਗਈ, ਯੂਰੀਨ ਲੱਗ ਕੇ ਆਉਣ ਲੱਗ ਪਿਆ। ਦੋਸਤੋ, ਜੇਕਰ ਤੁਹਾਨੂੰ ਜਾਂ ਤੁਹਾਡੇ ਮਿੱਤਰ ਨੂੰ ਜਾਂ ਤੁਹਾਡੇ ਫੈਮਿਲੀ ਵਿੱਚ ਕਿਸੇ ਨੂੰ ਅਕਸਰ ਇਸ ਤਰ੍ਹਾਂ ਹੋ ਜੇ ਵੀ ਤੁਸੀਂ 3-4 ਹਜ਼ਾਰ ਦੀ ਮਹਿੰਗੀ ਸਰਦੀਆਂ ਦੇ ਵਿੱਚ ਪੰਜੀਰੀ ਰਲਾ ਲਓ, ਜਿਹੜੀ ਕਿ ਬਹੁਤ ਹੀ ਗੁਣਕਾਰੀ ਹੁੰਦੀ ਹੈ ਅਤੇ ਮਲਟੀਵਿਟਾਮਿਨ ਦਾ ਕੰਮ ਕਰਦੀ ਹੈ, ਸਰੀਰ ਨੂੰ ਤੰਦਰੁਸਤ ਰੱਖਦੀ ਹੈ, ਅੰਦਰੂਨੀ ਤੌਰ 'ਤੇ, ਮਾਨਸਿਕ ਤੌਰ 'ਤੇ, ਦਿਮਾਗੀ ਤੌਰ 'ਤੇ ਕੰਮ ਕਰਦੀ ਹੈ। ਪਹਿਲਾਂ ਸਿਆਣੇ ਇਸ ਅਕਸਰ ਇਹ ਖਾਂਦੇ ਹੁੰਦੇ ਸੀ ਸਰਦੀਆਂ ਦੇ ਵਿੱਚ। ਤਾਂ ਇਸ ਦਾ ਹੱਲ ਇਹ ਹੈ ਵੀ ਇਹਦੀ ਗਰਮੈਸ਼ ਨੂੰ ਘਟਾਉਣ ਲਈ ਤੁਸੀਂ ਇਹ ਲੈਣੀ ਹੈ ਲੋਹ ਭਸਮ 10 ਗ੍ਰਾਮ, ਫੇਰ ਲੈਣੀ ਆ ਤੁਸੀਂ ਨੇ ਬੰਗ ਭਸਮ 20 ਗ੍ਰਾਮ ਅਤੇ ਤਰਵੰਗ ਭਸਮ। ਲੋਹ ਭਸਮ 10 ਗ੍ਰਾਮ, ਬੰਗ ਭਸਮ 20 ਗ੍ਰਾਮ ਅਤੇ ਤਿਰਵੰਗ ਭਸਮ, ਵਧੀਆ ਕੰਪਨੀ ਬੈਦਿਆਨਾਥ ਕੰਪਨੀ ਲੈ ਕੇ ਇਹਦੇ ਵਿੱਚ ਮਿਲਾ ਲਓ। ਜੇ ਹੋਰ ਵੀ ਤੁਸੀਂ ਨੇ ਇਹਨੂੰ ਗੁਣਕਾਰੀ ਕਰਨਾ ਤਾਂ ਘੱਟੋ ਘੱਟ 30 ਗ੍ਰਾਮ ਨਿੱਕੀ ਇਲਾਇਚੀ ਲੈ ਕੇ ਉਹਦੇ ਬੀਜ ਕੱਢ ਕੇ ਰਗੜ ਕੇ ਉਹਦੇ ਵਿੱਚ ਮਿਲਾ ਦਿਓ ਅਤੇ ਇਹ ਤੁਹਾਡੀ ਪੰਜੀਰੀ ਤੁਹਾਨੂੰ ਗਰਮੈਸ਼ ਨਹੀਂ ਕਰੇਗੀ, ਮਲਟੀਵਿਟਾਮਿਨ ਦਾ ਕੰਮ ਕਰੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਜਾਣਕਾਰੀ ਲਈ Gyani Rattan Singh Ayurvedic society ਦਾ ਜਿਹੜਾ ਸਾਡਾ ਪੇਜ ਹੈ, ਪਲੀਜ਼ ਉਹਨੂੰ ਲਾਇਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਹੈਲਥ ਨਾਲ ਰਿਲੇਟਡ ਜਿਹੜੀਆਂ ਹੋਰ ਵੀਡੀਓਜ਼ ਅਸੀਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਧੰਨਵਾਦ ਜੀ।